ਅੱਜ ਦੇ ਦਿਨ ਦੇ ਵਿੱਚ ਵੀ ਪਾਣੀ ਘਟ ਗਿਆ ਵਾ, ਪਰ ਸਾਡੀਆਂ ਮੁਸ਼ਕਲਾਂ ਨਹੀਂ ਘਟੀਆਂ।
ਖਤਰਾ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਹੀ ਹੈ।
ਸਾਡੀਆਂ ਜਿਹੜੀਆਂ ਮੁਸ਼ਕਲਾਂ ਜਾਂ ਜਿਹੜਾ ਸਾਡਾ ਖਤਰਾ, ਜਦੋਂ ਪਾਣੀ ਓਵਰਫਲੋ ਸੀ, ਜਦੋਂ ਪਾਣੀ ਦਾ ਪੱਧਰ ਵਧਿਆ ਸੀ, ਜੋ ਖਤਰਾ ਉਸ ਦਿਨ ਸੀ ਉਹ ਖਤਰਾ ਅੱਜ ਵੀ ਆ। ਪਾਣੀ ਪੰਜਾਬ ਦੇ ਦਰਿਆਵਾਂ ਵਿੱਚ ਮੁੜ ਆ ਜਾਵੇ, ਅੱਜ ਆ ਜਾਵੇ, ਇੱਕ ਮਹੀਨੇ ਨੂੰ ਆ ਜਾਵੇ, ਇੱਕ ਸਾਲ ਨੂੰ ਆ ਜਾਵੇ, 2 ਸਾਲ ਨੂੰ ਆ ਜਾਵੇ, ਖਤਰਾ ਜਿਉਂ ਦਾ ਤਿਉਂ ਆ।
ਜਿਵੇਂ 23 ਚ ਆਇਆ ਸੀ, ਹੁਣ 25 ਚ ਆ ਗਿਆ।
ਇਹ ਖਤਰਾ 88 'ਚ ਵੀ ਸਾਡਾ ਨੁਕਸਾਨ ਹੋਇਆ ਪਾਣੀ ਨਾਲ, 16 'ਚ ਵੀ ਹੋਇਆ, 23 'ਚ ਵੀ ਹੋਇਆ, 25 'ਚ ਵੀ ਹੋ ਗਿਆ। ਅਸੀਂ ਆਪਣੀ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਖਤਰੇ 'ਚੋਂ ਬਾਹਰ ਕੱਢਣਾ। ਪਾਣੀ ਸਾਡੇ ਵੱਲੋਂ 12 ਮਹੀਨੇ ਚੱਲੇ, ਪਰ ਸਾਡਾ ਪੰਜਾਬ ਜਿਹੜਾ ਇਹ ਤੋਂ ਸੇਫ ਹੋਵੇ। ਜਿੱਥੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਉਹ ਦਰਿਆ ਪੈਂਦਾ ਜਾਂ ਕੋਈ ਵਿੱਚ ਨਦੀ ਨਾਲਾ ਪੈਂਦਾ ਵਿੱਚ, ਜਿੱਥੇ ਪਿੰਡ ਦੇ ਵਿੱਚ ਰਸਤਾ ਨਹੀਂ, ਕਿਸ਼ਤੀ ਜਾਂਦੀ ਹੈ, ਉਹ ਅਸੀਂ ਉੱਥੇ ਪੁਲ ਬਣਾਵਾਂਗੇ। ਬੱਚਿਆਂ ਨੂੰ ਸਕੂਲੇ ਜਾਣ ਵਾਸਤੇ ਸਹੂਲਤ ਹੋਵੇ, ਬੱਚਿਆਂ ਨੂੰ ਕੋਈ ਬਿਮਾਰ ਹੋ ਗਿਆ, ਬਜ਼ੁਰਗ ਦਵਾਈ ਲੈਣ ਵਾਸਤੇ ਉਹਦਾ ਠੀਕ ਹੋਵੇ, ਸਾਰਾ ਸਰਵੇ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਚੀਜ਼ ਜਿਹੜੀ ਨਾ ਅਸੀਂ ਸਾਰਾ ਤੁਹਾਡੇ ਜਿਵੇਂ ਮੀਡੀਆ ਦੇ ਰਾਹੀਂ ਸਾਰੀ ਦੁਨੀਆ ਨੂੰ ਦੱਸਾਂਗੇ। ਪਹਿਲਾਂ ਸਾਨੂੰ ਥੋੜਾ ਟਾਈਮ ਚਾਹੀਦਾ, ਕਿਉਂਕਿ ਪੰਜਾਬ ਦਾ ਏਰੀਆ ਜਿਹੜਾ ਹੁਣ 543 ਕਿਲੋਮੀਟਰ ਬਾਰਡਰ ਪਠਾਨਕੋਟ ਤੋਂ ਫਾਜ਼ਿਲਕੇ ਤੱਕ, ਉਹ ਸਾਰਾ ਬਾਰਡਰ ਬੈਲਟ ਸਾਰੀ ਪ੍ਰੋਬਲਮ 'ਚ ਆ। ਉਹ ਵੈਸੇ ਵੀ ਉੱਥੇ ਪਹਿਲਾਂ ਵੀ ਇਨਵੈਸਟ ਘੱਟ ਹੁੰਦਾ ਪੰਜਾਬ ਦਾ, ਪਤਾ ਨਹੀਂ ਕਦੋਂ ਲੜਾਈ ਲੱਗ ਜੇ, ਉੱਥੇ ਸਹੂਲਤਾਂ ਦੀ ਪਹਿਲਾਂ ਹੀ ਘਾਟ ਆ। ਤੇ ਜੋ ਆ ਜਿਹੜਾ ਪਾਣੀ ਨਾਲ ਇਸ ਵਾਰ ਰਾਵੀ ਨੇ ਜੋ ਉੱਥੇ ਮੁਸ਼ਕਲ ਪੈਦਾ ਕੀਤੀ ਹੈ, ਉਹ ਲੋਕਾਂ ਨੂੰ ਬਹੁਤ ਵੱਡੀ ਲੋੜ ਆ।